ਬਾਬਾ ਜੀ, ਬਾਬਾ ਮਹਿੰਦਰ ਸਿੰਘ ਜੀ, ਕੈਨੇਡਾ ਦੀ ਸੰਗਤ ਨੇ, ਦਿੱਲੀ ਦੀ ਸੰਗਤ ਨੇ, ਉਹਨਾਂ ਦੀ ਰਹਿਨੁਮਾਈ ਥੱਲੇ ਗੁਰੂ ਘਰ ਦੇ ਵਿੱਚ ਜਿਹੜੀਆਂ ਗੁਰੂ ਘਰ ਦੀਆਂ ਸਰਾਵਾਂ ਨੇ, ਉਹਨਾਂ ਦੇ ਵਿੱਚ ਬਹੁਤ ਸੁੰਦਰ ਪਖਾਨੇ ਬਣਾਏ, ਜੋ ਕਿ ਇਸ ਸਮੇਂ ਅਜੋਕੇ ਸਮੇਂ ਦੀ ਲੋੜ ਸੀ ਤੇ ਉਹਨਾਂ ਲੋੜਾਂ ਨੂੰ ਮੁੱਖ ਰੱਖਦਿਆਂ ਬਾਬਾ ਜੀ ਨੇ ਵੱਡੀ ਸੇਵਾ ਕਰਵਾਈ ਆ। ਸਿੰਘ ਸਾਹਿਬ ਜਿਹੜੇ ਕੈਨੇਡਾ ਤੋਂ ਵੀ ਆਏ ਆ, ਦਿੱਲੀ ਤੋਂ ਵੀ ਆਏ ਆ, ਤੇ ਬਾਬਾ ਮਹਿੰਦਰ ਸਿੰਘ ਜੀ ਤਰਨਤਾਰਨ ਸਾਹਿਬ ਦੇ ਵਿੱਚ ਕੀ ਅਨੇਕਾਂ ਤੇ ਭਾਵੇਂ ਗੋਇੰਦਵਾਲ ਸਾਹਿਬ ਆ, ਭਾਵੇਂ ਬੀੜ ਬਾਬਾ ਬੁੱਢਾ ਸਾਹਿਬ ਜੀ ਆ, ਆ ਤੁਹਾਡੇ ਸਾਹਮਣੇ ਮੈਂ ਕਿਹਾ ਸੈਂਕੜੇ ਕਰੋੜ ਰੁਪਈਆ ਲਾ ਕੇ ਵੱਡੀਆਂ ਜਿਹੜੀਆਂ ਉਹ ਬਣ ਰਹੀਆਂ ਵਾ ਗੱਡੀਆਂ ਦੀਆਂ ਸਰਾਵਾਂ, ਗੱਡੀਆਂ ਵਾਸਤੇ, ਲੋਕਾਂ ਵਾਸਤੇ ਰਹਿਣ ਵਾਸਤੇ ਤੇ ਗੱਡੀਆਂ ਵਾਸਤੇ ਪਾਰਕਿੰਗ। ਹਜ਼ਾਰਾਂ ਗੱਡੀਆਂ ਖਲੋ ਸਕਦੀਆਂ ਉੱਥੇ, ਮੋਟਰਸਾਈਕਲ ਤੇ ਗੱਡੀਆਂ ਜੀ। ਏਡਾ ਵੱਡਾ ਇਹ ਕਾਰਜ ਆ, ਇਹ ਛੇ ਸੱਤ ਏਕੜ ਦੇ ਵਿੱਚ ਸਾਰਾ ਥਾਂ ਛੱਤਿਆ ਜਾਣਾ, ਉਹਦੇ ਵਿੱਚ ਪੌੜੀਦਾਰ ਪੌੜੀ ਮਤਲਬ ਸ- ਤਰ ਉਹਦੀਆਂ ਪਾਰਕਾਂ ਵੀ ਬਣਨੀਆਂ ਤੇ ਰਿਹਾਇਸ਼ੀ ਵੀ ਬਣਨੇ ਆ। ਬਹੁਤ ਵੱਡਾ।
ਅਸੀਂ ਨਹੀਂ ਸੇਵਾ ਕਰ ਰਹੇ, ਇਹ ਤਾਂ ਗੁਰੂ ਦੇ ਪੈਸੇ ਨੇ, ਗੁਰੂ ਦੇ ਹੀ ਮਤਲਬ ਕਿ ਸੰਗਤ ਦੀ ਸੇਵਾ ਹੈਗੀ ਹੈ, ਸੋ ਕਿਸੇ ਖਾਸ ਬੰਦੇ ਦੀ ਨਹੀਂ ਹੈਗੀ। ਸੋ
ਕਿਵੇਂ ਮਨ ਚ ਫੁਰਨਾ ਫੁਰਿਆ ਵੀ ਗੁਰੂ ਘਰ ਲਈ ਜਿਹੜਾ ਇਹ ਉਪਰਾਲਾ ਕਰਨਾ?
ਹੈ ਹੀ ਗੁਰੂ ਵਾਸਤੇ ਸਭ ਕੁਛ, ਸੋ ਮਤਲਬ ਕਿ ਉਹਦੇ 'ਚ ਫੁਰਨਾ ਤੇ ਕ- ਵਾ- ਵਾਹਿਗੁਰੂ ਹੀ ਦਿੰਦਾ ਫੁਰਨਾ।
ਇਹੋ ਜਿਹੀ ਸੇਵਾਵਾਂ ਤੁਸੀਂ ਪਹਿਲੇ ਹੋਰ ਵੀ ਗੁਰਦੁਆਰਿਆਂ 'ਚ ਨਿਭਾ ਚੁੱਕੇ ਹੋ?
ਕਰਦੇ ਰਹੀਦਾ ਕੁਛ, ਜੋ ਕੁਛ ਤਿਲ ਫੁੱਲ ਹੁੰਦਾ ਹੈ, ਕਰਦੇ ਰਹੀਦਾ। ਹਾਂਜੀ।
ਸ਼ੁਭ ਆਪਣਾ?
ਮੇਰਾ ਨਾਮ ਜਸਜੀਤ ਸਿੰਘ ਮਲਿਕ।
ਸੇਵਾਵਾਂ ਗੁਰੂ ਦੀ ਕਿਰਪਾ ਨਾਲ ਸੰਗਤਾਂ ਦੇ ਸਹਿਯੋਗ ਨਾਲ ਕਈ ਜਗ੍ਹਾ ਤੇ ਚੱਲ ਰਹੀਆਂ ਨੇ। ਔਰ ਜਿੱਥੇ ਬਾਥਰੂਮ ਬਣਾਏ ਗਏ ਨੇ, ਇਹਨਾਂ ਸੰਗਤਾਂ ਦੇ ਸਹਿਯੋਗ ਨਾਲ, ਜਿਹੜੇ ਕੈਨੇਡਾ ਤੇ ਦਿੱਲੀ ਦੀਆਂ ਸੰਗਤਾਂ ਸਹਿਯੋਗ ਬਣਾਏ। ਇਸ ਕਰਕੇ ਅਸੀਂ ਸਾਰੀ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਪਖਾਨੇ ਬਣਾਏ ਨੇ, ਸੰਗਤਾਂ ਦੀ ਸਹੂਲਤ ਵਾਸਤੇ ਬਣਾਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।